ਅੱਜ ਦੌਰਾ ਕੀਤਾ ਤੁਸੀਂ, ਜਾਇਜ਼ਾ ਲਿਆ ਤੇ ਕਿੰਨੀ ਖੁਸ਼ੀ ਹੈ ਲੋਕਾਂ ਦੇ ਚਿਹਰੇ ਜਿਹੜੇ ਕਾਰਡ ਬਣਾਉਣ ਆ ਰਹੇ ਨੇ?
ਇਹ ਤਾਂ ਹੁਣ ਮੈਨੂੰ ਇਹ ਲੱਗਦਾ ਵੀ ਤੁਸੀਂ ਲੋਕਾਂ ਨੂੰ ਹੀ ਪੁੱਛੋ, ਕਿਉਂਕਿ ਜ਼ਿਆਦਾ ਵਧੀਆ ਤੁਸੀਂ ਲੋਕਾਂ ਦੇ ਵਿੱਚ ਆਏ ਹੋਏ ਹੋ। ਲੋਕ ਖੁਦ ਹੀ ਦੱਸਣਗੇ ਬਈ ਜਿਹੜੀ ਉਹਨਾਂ ਨੇ ਸਰਕਾਰ ਬਣਾਈ ਸੀ 4 ਸਾਲ ਪਹਿਲਾਂ, ਤੇ ਉਹ ਇਹ ਹੁਣ ਇਹ ਸੋਚ ਰਹੇ ਨੇ ਵੀ ਅਸੀਂ ਬਣਾ ਕੇ ਕੋਈ ਗਲਤੀ ਨਹੀਂ ਕੀਤੀ, ਸਗੋਂ ਖੁਸ਼ੀ ਮਹਿਸੂਸ ਕਰ ਰਹੇ ਨੇ ਵੀ ਸਾਡਾ ਜਿਹੜਾ 4 ਸਾਲ ਪਹਿਲਾਂ ਫੈਸਲਾ ਲਿਆ ਸੀ ਉਹ ਦਰੁਸਤ ਫੈਸਲਾ ਸੀ। ਹੋਰ ਬਹੁਤ ਸਾਰੇ ਕੰਮ ਜਿਹੜੇ ਕੀਤੇ, ਸਾਰੀਆਂ ਗਰੰਟੀਆਂ ਪੂਰੀਆਂ ਕੀਤੀਆਂ, ਤੇ ਆਹ ਜਿਹੜੀ 10 ਲੱਖ ਦੀ ਮੁਫਤ ਇਲਾਜ ਵਾਲੀ ਤਾਂ ਗਰੰਟੀ ਵੀ ਨਹੀਂ ਸੀ, ਪਰ ਸਾਡੇ ਮਾਨਯੋਗ ਮੁੱਖ ਮੰਤਰੀ ਨੇ ਉਹਦੇ ਬਾਵਜੂਦ ਵੀ ਇਹ ਸਾਰਾ ਪੈਸੇ ਦਾ ਪ੍ਰਬੰਧ ਕਰਕੇ, ਹਾਲਾਂਕਿ ਸੈਂਟਰ ਦਾ ਵੀ ਬੈਕਅਪ ਨਹੀਂ ਸੀ, ਕੁਛ ਨਹੀਂ ਸੀ, ਇਹ 10 ਲੱਖ ਦੀ ਜਿਹੜੀ ਮੁਫਤ ਇਲਾਜ ਆ ਜਿਹੜਾ ਸ਼ੁਰੂ ਕਰਾਇਆ।
ਨਾਲ ਕੁਝ ਮਹਿਲਾਵਾਂ ਨੇ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਮੰਜੂ।
ਮੰਜੂ ਜੀ, ਕਾਰਡ ਬਣ ਰਹੇ ਨੇ, ਕੀ ਕਹਿਣਾ ਚਾਹੋਗੇ?
ਕਹਿਣਾ ਮੈਂ ਚਾਹੂੰਗੀ ਕਿ ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਸਰਕਾਰ ਨੇ ਇਤਨੀ ਸਹੂਲਤ ਸਾਨੂੰ ਦਿੱਤੀ ਹੈ ਤੇ ਸ਼ੁਕਰੀਆ ਕਰਨਾ ਚਾਹੂੰਗੀ ਮੈਂ, ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ।
ਨਹੀਂ ਤਾਂ ਅੱਧੇ ਲੋਕ ਤਾਂ ਇੱਦਾਂ ਹੁੰਦਾ ਸੀਗਾ ਕਿ ਪੈਸਿਆਂ ਦੀ ਕਮੀ ਕਾਰਨ ਹੀ ਉਹਨਾਂ ਦੀ ਡੈਥ ਹੋ ਜਾਂਦੀ ਸੀਗੀ ਤੇ ਘਰ ਦੇ ਪਛਤਾਉਂਦੇ ਰਹਿੰਦੇ ਸੀਗੇ ਕਿਉਂਕਿ ਪੈਸਾ ਨਹੀਂ ਸੀਗਾ, ਤੇ ਕਈਆਂ ਦੇ ਉਹ ਪੈਸਾ ਲਾ ਦਿੰਦੇ ਸੀਗੇ ਤੇ ਬਾਅਦ ਚ ਗਰੀਬੀ ਨਾਲ ਉਹਨਾਂ ਦਾ ਬੁਰਾ ਹਾਲ ਹੁੰਦਾ ਸੀਗਾ। ਪਰ ਹੁਣ ਇਹ ਬਹੁਤ ਵਧੀਆ ਕੀਤਾ ਸਰਕਾਰ ਨੇ, ਜੋ ਗਰੀਬਾਂ ਦੀ ਆਵਾਜ਼ ਉਹਨਾਂ ਨੇ ਚੱਕੀ।
ਪਹਿਲਾਂ ਮਤਲਬ ਜਿਵੇਂ ਘਰ ਵਿੱਚ ਕੋਈ ਬਿਮਾਰ ਹੋ ਜਾਂਦਾ ਸੀ, ਤੁਸੀਂ ਜਿਵੇਂ ਤੁਸੀਂ ਦੱਸਿਆ, ਆਪਾਂ ਪਹਿਲਾਂ ਵੀ ਗੱਲ ਕੀਤੀ, ਕਿੱਥੋਂ ਕਿੱਥੋਂ ਪੈਸੇ ਮੰਗਣੇ ਪੈਂਦੇ ਸੀ, ਕੋਈ ਗਹਿਣਾ ਵੀ ਵੇਚਣਾ ਪੈਂਦਾ ਸੀ, ਕੀ ਕੀ ਉਪਰਾਲੇ ਕਰਨੇ ਪੈਂਦੇ ਸੀ?
ਸਭ ਕੁਝ ਵੇਚਣਾ ਪੈਂਦਾ, ਫਿਰ ਕੋਈ ਰਿਸ਼ਤੇਦਾਰ ਕੋਈ ਨਹੀਂ ਖੜਦਾ, ਸਭ ਕੁਝ ਕਿ ਜਿੱਦਾਂ ਕਰਜ਼ਾ ਵੀ ਚੱਕਣਾ ਪੈਂਦਾ, ਆਪਣੇ ਗਹਿਣੇ ਵੀ ਵੇਚਣੇ ਪੈਂਦੇ, ਕਈ ਵਾਰ ਤਾਂ ਪ੍ਰਾਪਰਟੀ ਤੱਕ ਵਿਕ ਜਾਂਦੀ ਹੈ ਜਿੱਦਾਂ।
ਫਾਈਨੈਂਸ 'ਤੇ ਵੀ ਲੈਣੇ ਪੈਂਦੇ ਸੀਗੇ ਕਈ ਸੀਗੇ ਤਾਂ ਉਹਨਾਂ ਨੂੰ ਆਪਣੀ ਜ਼ਮੀਨ ਵੀ ਵੇਚਣੀ ਪੈਂਦੀ, ਗਹਿਣੇ, ਫਾਈਨੈਂਸ 'ਤੇ ਪੈਸਾ ਚੱਕਣਾ, ਰਿਸ਼ਤੇਦਾਰਾਂ ਮੂਹਰੇ ਹੱਥ ਜੋੜਨੇ ਪੈਂਦੇ ਸੀ ਕਿ ਰਿਸ਼ਤੇਦਾਰ ਵੀ ਇਸ ਲਈ ਮਦਦ ਨਹੀਂ ਕਰਦੇ ਸੀ ਕਿ ਅੱਜ ਇਹਨਾਂ ਦਾ ਹਾਲਾਤ ਇੱਦਾਂ, ਪਤਾ ਨਹੀਂ ਕੱਲ੍ਹ ਨੂੰ ਮੋੜਨਗੇ ਜਾਂ ਨਹੀਂ ਮੋੜਨਗੇ। ਤਾਂ ਬਹੁਤ ਵਧੀਆ।
ਨਾਲੇ ਸਾਨੂੰ ਹੁਣ ਟੈਨਸ਼ਨ ਨਹੀਂ ਰਹੂਗੀ ਕਿ ਅਸੀਂ ਪਹਿਲਾਂ ਪੈਸਾ ਲੈ ਕੇ ਜਾਵਾਂਗੇ, ਕਿਸੇ ਤੋਂ ਮੰਗਾਂਗੇ ਤਾਂ ਫਿਰ ਹਸਪੀਟਲ 'ਚ ਅਸੀਂ ਆਪਣਾ ਮਰੀਜ਼ ਲੈ ਕੇ ਜਾਵਾਂਗੇ ਜਾਂ ਉਹਨੂੰ ਨਾ ਐਡਮਿਟ ਕਰਵਾ ਕੇ ਅਸੀਂ ਕਿਸੇ ਦੇ ਅੱਗੇ ਹੱਥ ਅੱਡਾਂਗੇ ਤਾਂ ਸਾਡਾ ਇਲਾਜ ਹੋਊਗਾ। ਹੁਣ ਇੱਦਾਂ ਸਾਡੇ ਕੋਲ ਪੈਸਾ ਹੋਊਗਾ, ਕਾਰਡ ਲੈ ਕੇ ਅਸੀਂ ਆਪਣੇ ਮਰੀਜ਼ ਨੂੰ ਉੱਥੇ ਲਿਜਾ ਕੇ ਆਪਣਾ ਇਲਾਜ ਕਰਵਾ ਸਕਦੇ ਹਾਂ। ਹੁਣ ਸਾਨੂੰ ਟੈਨਸ਼ਨ ਫਰੀ ਹੋ ਕੇ ਜਾ ਸਕਦੇ ਹਾਂ।
ਤੁਸੀਂ ਭਾਵੁਕ ਹੋ ਗਏ, ਤੁਹਾਡੀਆਂ ਅੱਖਾਂ 'ਚ ਹੰਝੂ ਕਿਉਂ ਆ ਗਏ ਭੈਣ ਜੀ?
ਸਰ, ਇਸੀ ਲਈ ਆ ਗਏ ਸੀਗੇ ਕਿਉਂਕਿ ਸਰ ਮੇਰੇ ਹਸਬੈਂਡ ਦੀ ਵੀ ਡੈਥ ਹੋ ਚੁੱਕੀ ਹੈ ਸਰ, ਮੇਰੇ ਸਸੁਰ ਜੀ ਵੀ ਪੂਰੇ ਹੋ ਚੁੱਕੇ ਹੈ, ਮੇਰੀ ਬੇਟੀ ਦੀ ਸ਼ਾਦੀ ਕਰਨੀ ਸੀ ਮੈਂ, ਮੈਨੂੰ ਪਤਾ ਸਰ ਮੈਂ ਕਿੱਦਾਂ ਆਪਣਾ ਮਤਲਬ ਉਹ ਕੀਤਾ ਹੈਗਾ ਸਰ, ਇਸ ਲਈ ਮੈਂ ਭਾਵੁਕ ਹੋ ਗਈ ਹਾਂ।
ਮਤਲਬ ਚਲੋ ਕੋਈ ਨਹੀਂ, ਰੋਣਾ ਨਹੀਂ, ਸਰਕਾਰ ਨੇ ਤੁਹਾਡੀ ਬਾਂਹ ਫੜੀ ਹੈ ਤੇ ਹੁਣ ਕੋਈ ਵੀ ਜੇ ਢਿੱਲ ਮੱਠ ਹੁੰਦੀ ਹੈ ਤੁਸੀਂ ਇਹ ਕਾਰਡ ਲੈ ਕੇ ਜਾਇਓ ਹਸਪਤਾਲ 'ਚ, ਤੁਹਾਡਾ ਸਾਰਾ ਇਲਾਜ ਹੋਊਗਾ। ਕਿਵੇਂ ਦੇਖਦੇ ਹੋ, ਇਹ ਕੰਮ ਵਧੀਆ ਕੀਤਾ ਸਰਕਾਰ?
ਵਧੀਆ, ਸਰਕਾਰ ਤੋਂ ਬਹੁਤ ਖੁਸ਼ ਹਾਂ ਅਸੀਂ, ਬਹੁਤ ਵਧੀਆ ਕੀਤਾ ਜੀ।
Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ Punjab ਨੂੰ ਰੰਗਲਾ Punjab ਬਣਾਉਣ ਦੇ ਯਤਨ ਲਗਾਤਾਰ ਜਾਰੀ ਹੈ। ਤਾਂ ਇਸੇ ਦੇ ਤਹਿਤ ਹੁਣ ਸਿਹਤ ਬੀਮਾ ਯੋਜਨਾ ਦੇ ਕਾਰਡ ਨੇ ਜਿਹੜੇ ਉਹ ਬਣਨੇ ਸ਼ੁਰੂ ਹੋ ਗਏ ਨੇ ਤੇ ਇਹਨਾਂ ਕਾਰਡਾਂ ਦੇ ਉੱਤੇ ਹਸਪਤਾਲਾਂ ਦੇ ਵਿੱਚ ਇਲਾਜ ਵੀ ਹੋ ਰਿਹਾ ਹੈ। ਤਾਂ ਅਸੀਂ ਮੋਹਾਲੀ ਦੇ ਫੇਸ 6 ਦੇ ਵਿੱਚ ਮੌਜੂਦ ਹਾਂ, ਜਿੱਥੇ ਸਿਹਤ ਬੀਮਾ ਯੋਜਨਾ ਦੇ ਕਾਰਡ ਬਣਾਏ ਜਾ ਰਹੇ ਨੇ। ਵਿਧਾਇਕ ਕੁਲਵੰਤ ਸਿੰਘ ਜੀ ਪਹੁੰਚੇ ਨੇ, ਉਹਨਾਂ ਨੇ ਜਾਇਜ਼ਾ ਲਿਆ ਤੇ ਲੋਕਾਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਦੇਖੀ ਜਾ ਰਹੀ ਹੈ। ਗੱਲਬਾਤ ਕਰ ਲੈਂਦੇ ਹਾਂ। ਸਰ, ਅੱਜ ਦੌਰਾ ਕੀਤਾ ਤੁਸੀਂ, ਜਾਇਜ਼ਾ ਲਿਆ ਤੇ ਕਿੰਨੀ ਖੁਸ਼ੀ ਹੈ ਲੋਕਾਂ ਦੇ ਚਿਹਰਿਆਂ ਜਿਹੜੇ ਕਾਰਡ ਬਣਾਉਣ ਆ ਰਹੇ ਨੇ?
ਇਹ ਤਾਂ ਹੁਣ ਮੈਨੂੰ ਇਹ ਲੱਗਦਾ ਵੀ ਤੁਸੀਂ ਲੋਕਾਂ ਨੂੰ ਹੀ ਪੁੱਛੋ, ਕਿਉਂਕਿ ਜ਼ਿਆਦਾ ਵਧੀਆ ਤੁਸੀਂ ਲੋਕਾਂ ਦੇ ਵਿੱਚ ਆਏ ਹੋਏ ਹੋ, ਲੋਕ ਖੁਦ ਹੀ ਦੱਸਣਗੇ ਬਈ ਜਿਹੜੀ ਉਹਨਾਂ ਨੇ ਸਰਕਾਰ ਬਣਾਈ ਸੀ 4 ਸਾਲ ਪਹਿਲਾਂ, ਤੇ ਉਹ ਇਹ ਹੁਣ ਇਹ ਸੋਚ ਰਹੇ ਨੇ ਵੀ ਅਸੀਂ ਬਣਾ ਕੇ ਕੋਈ ਗਲਤੀ ਨਹੀਂ ਕੀਤੀ, ਸਗੋਂ ਖੁਸ਼ੀ ਮਹਿਸੂਸ ਕਰ ਰਹੇ ਨੇ ਵੀ ਸਾਡਾ ਜਿਹੜਾ 4 ਸਾਲ ਪਹਿਲਾਂ ਫੈਸਲਾ ਲਿਆ ਸੀ ਉਹ ਦਰੁਸਤ ਫੈਸਲਾ ਸੀ। ਹੋਰ ਬਹੁਤ ਸਾਰੇ ਕੰਮ ਜਿਹੜੇ ਕੀਤੇ, ਸਾਰੀਆਂ ਗਰੰਟੀਆਂ ਪੂਰੀਆਂ ਕੀਤੀਆਂ, ਤੇ ਆਹ ਜਿਹੜੀ 10 ਲੱਖ ਦੀ ਮੁਫਤ ਇਲਾਜ ਵਾਲੀ ਤਾਂ ਗਰੰਟੀ ਵੀ ਨਹੀਂ ਸੀ, ਪਰ ਸਾਡੇ ਮਾਨਯੋਗ ਮੁੱਖ ਮੰਤਰੀ ਨੇ ਉਸ ਦੇ ਬਾਵਜੂਦ ਵੀ ਇਹ ਸਾਰਾ ਪੈਸੇ ਦਾ ਪ੍ਰਬੰਧ ਕਰਕੇ, ਹਾਲਾਂਕਿ ਸੈਂਟਰ ਦਾ ਵੀ ਬੈਕਅਪ ਨਹੀਂ ਸੀ, ਕੁਛ ਨਹੀਂ ਸੀ, ਇਹ 10 ਲੱਖ ਦੀ ਜਿਹੜੀ ਮੁਫਤ ਇਲਾਜ ਆ ਜਿਹੜਾ ਸ਼ੁਰੂ ਕਰਾਇਆ, 22 ਤਰੀਕ ਨੂੰ ਲਾਂਚ ਕੀਤੀ ਸੀ ਔਰ ਤੁਸੀਂ ਮੇਰੇ ਨਾਲ ਹੀ ਸੀ, ਹੁਣ ਹਸਪੀਟਲ ਜਾ ਕੇ ਆਏ ਆ, ਪੇਸ਼ੈਂਟ ਦਾਖਲ ਨੇ, ਕੰਮ ਇਲਾਜ ਸ਼ੁਰੂ ਹੋ ਗਿਆ ਤੇ ਪਹਿਲਾ ਆਪਰੇਸ਼ਨ 27 ਤਰੀਕ ਨੂੰ ਹੋ ਗਿਆ ਸੀ। ਐਦੋਂ ਵੱਡੀ ਖੁਸ਼ੀ ਦੀ ਗੱਲ ਹੋਰ ਕੀ ਹੋ ਸਕਦੀ ਹੈ? ਲੋਕਾਂ ਨੂੰ ਹੁਣ ਇਲਾਜ ਕਰਾਉਣ ਵਾਸਤੇ ਕਰਜ਼ੇ ਨਹੀਂ ਲੈਣੇ ਪੈਣਗੇ, ਆਪਣੇ ਗਹਿਣੇ ਨਹੀਂ ਵੇਚਣੇ ਪੈਣਗੇ ਔਰ ਇਲਾਜ ਖੁਣੋਂ ਕਈ ਤਾਂ ਬੰਦੇ ਮਰੇ ਜਾਂਦੇ ਸੀ ਨਾ ਕਿ ਕਈ ਵਾਰੀ ਤਾਂ ਇਹ ਹੁੰਦਾ ਵੀ ਕਿਸੇ ਨੂੰ ਕਰਜ਼ਾ ਵੀ ਨਹੀਂ ਮਿਲਦਾ ਸੀ, ਕਰਜ਼ਾ ਤਾਂ ਮਿਲਦਾ ਜੇ ਕੁਛ ਉਹਦੇ ਕੋਲ ਹੋਵੇ, ਗਹਿਣੇ ਵੀ ਤਾਂ ਕੋਲ ਹੁੰਦੇ ਨੇ ਜੇ ਵਿਚਾਰੇ ਦੇ ਕੋਈ ਚਾਰ ਪੈਸੇ ਹੋਣ ਕੋਈ। ਤੇ ਇਸ ਕਰਕੇ ਕਈ ਵਾਰੀ ਬੰਦਾ ਸੋਚਦਾ ਸੀ ਵੀ ਯਾਰ ਇਲਾਜ ਨਹੀਂ ਕਰਾ ਸਕਦੇ, ਕੁਛ ਨਹੀਂ ਕਰ ਸਕਦੇ, ਵਿਚਾਰੇ ਬੰਦੇ ਬਿਨਾਂ ਇਲਾਜ ਤੋਂ ਹੀ ਮਰ ਜਾਂਦੇ ਸੀ। ਉਹ ਹੁਣ ਜਿਹੜੇ ਨੇ ਐਸਾ ਕੁਛ ਨਹੀਂ ਵਾਪਰੂਗਾ, ਉਹਨਾਂ ਦਾ ਇਲਾਜ ਪ੍ਰੋਪਰ ਹੋਊਗਾ। ਇਕੱਲੇ ਮੋਹਾਲੀ ਜ਼ਿਲ੍ਹੇ ਵਿੱਚ 35 ਹਸਪੀਟਲ ਨੇ ਜਿਹੜੇ ਰਜਿਸਟਰਡ ਕੀਤੇ ਗਏ ਨੇ, ਸਰਕਾਰੀ ਹਸਪੀਟਲ ਨੇ, ਤੇ ਲੋਕ ਆਰਾਮ ਨਾਲ ਜਾ ਕੇ ਫ੍ਰੀ ਇਲਾਜ ਆਪਣਾ ਕਰਾ ਸਕਣਗੇ।
ਠੀਕ ਹੈ, ਜਿਹੜੀ ਯੋਜਨਾ ਜਦੋਂ ਇਹ ਸ਼ੁਰੂ ਕੀਤੀ ਗਈ ਸੀ ਤਾਂ ਵਿਰੋਧੀਆਂ ਦਾ ਵੀ ਬਿਆਨ ਆਉਣ ਲੱਗ ਗਏ ਸੀ ਵੀ ਇਹ ਯੋਜਨਾ ਸ਼ਾਇਦ ਕਾਮਯਾਬ ਨਾ ਹੋਵੇ, ਪਰ ਲੱਗਦਾ ਵੀ ਇਹ ਹੁਣ ਵਿਰੋਧੀਆਂ ਕੋਲ ਗੱਲਬਾਤ ਕਰਨ ਦਾ ਕੋਈ ਸਮਾਂ।
ਨਹੀਂ, ਉਹ ਤਾਂ ਹੁਣ ਗੱਲ ਛੱਡ ਦਿਓ, ਮੈਂ ਪਹਿਲਾਂ ਵੀ ਕਹਿ ਕੇ ਆਇਆ, ਵਿਰੋਧੀਆਂ ਤਾਂ ਐਵੇਂ ਗੱਲਾਂ ਕਰਦੇ ਨੇ, ਉਹਨਾਂ ਨੇ ਕੋਈ ਕੰਮ ਕੀਤਾ ਨਹੀਂ, ਉਹਨਾਂ ਨੇ ਹਮੇਸ਼ਾ ਲਾਰੇ ਲਾਏ ਨੇ ਤੇ ਅਸੀਂ ਕੰਮ ਕੀਤੇ ਨੇ, ਤੇ ਲੋਕਾਂ ਨੂੰ ਇਹਨਾਂ ਗੱਲਾਂ ਦਾ ਪਤਾ ਹੈ, ਦੱਸਣ ਦੀ ਲੋੜ ਨਹੀਂ।
ਠੀਕ ਹੈ, ਤਾਂ ਵਿਧਾਇਕ ਕੁਲਵੰਤ ਸਿੰਘ ਜੀ ਅੱਜ ਮੋਹਾਲੀ ਦੇ ਫੇਸ 6 ਦੇ ਵਿੱਚ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਇੱਕ ਵਾਰੀ ਫਿਰ ਤੋਂ ਅਸੀਂ ਦਿਖਾ ਦਈਏ। ਇਹ ਇੱਕ ਸੈਂਟਰ ਬਣਾਇਆ ਗਿਆ, ਸਕੂਲ ਦੇ ਵਿੱਚ ਇੱਕ ਕੈਂਪ ਲੱਗਿਆ ਹੋਇਆ। ਇਹ ਕੈਂਪ ਦੇ ਵਿੱਚ ਵੱਡੀ ਗਿਣਤੀ 'ਚ ਇਲਾਕੇ ਦੇ ਲੋਕ ਨੇ ਜਿਹੜੇ ਉਹ ਪਹੁੰਚੇ ਨੇ, ਕਾਰਡ ਬਣਾਉਣ ਵਾਸਤੇ ਲੋਕ ਆਏ ਨੇ, ਰਜਿਸਟ੍ਰੇਸ਼ਨ ਹੋ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਪਹਿਲਾਂ ਜਿਹੜੇ ਇਲਾਕੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਨੇ ਜਾਂ ਵਲੰਟੀਅਰ ਨੇ, ਤੁਹਾਨੂੰ ਉਹਨਾਂ ਦੀਆਂ ਤਸਵੀਰਾਂ ਦਿਖਾਵਾਂਗੇ। ਵੱਡੀ ਗਿਣਤੀ 'ਚ ਕਾਰਡ ਬਣ ਰਹੇ ਨੇ।
ਠੀਕ ਹੈ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਇਹ ਮੋਹਾਲੀ ਦੇ ਫੇਸ 6 ਦੀਆਂ ਨੇ, ਜਿੱਥੇ ਕੈਂਪ ਲੱਗਿਆ ਹੋਇਆ। ਇਹ ਕੈਂਪ ਦੇ ਵਿੱਚ ਸਿਹਤ ਬੀਮਾ ਯੋਜਨਾ ਦੇ ਜਿਹੜੇ ਕਾਰਡ ਨੇ ਉਹ ਬਣਾਏ ਜਾ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਜਿਹੜੇ ਆਗੂ ਨੇ ਉਹ ਬੈਠੇ ਨੇ ਇੱਕ ਟੇਬਲ ਦੇ ਉੱਤੇ। ਮਸ਼ੀਨਾਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ, ਤੁਹਾਨੂੰ ਮਸ਼ੀਨ ਵੀ ਦਿਖਾ ਦਿੰਦੇ ਆ। ਆਹ ਮਸ਼ੀਨ ਹੈ, ਇਹ ਮਸ਼ੀਨ ਤੁਸੀਂ ਦੇਖ ਸਕਦੇ ਹੋ। ਇਹ ਕੱਲ ਮਸ਼ੀਨਾਂ ਨੇ ਜਿਹੜੀਆਂ ਵਿਧਾਇਕ ਕੁਲਵੰਤ ਸਿੰਘ ਜੀ ਨੇ ਵੰਡੀਆਂ ਸੀ ਬਲਾਕ ਪ੍ਰਧਾਨਾਂ ਨੂੰ, ਆਪ ਆਗੂਆਂ ਨੂੰ, ਵਲੰਟੀਅਰਾਂ ਨੂੰ, ਤੇ ਵਲੰਟੀਅਰ ਨੇ ਜਿਹੜੇ ਆਪ ਆਗੂ ਨੇ ਹੁਣ ਇਹ ਮਸ਼ੀਨਾਂ ਲੈ ਕੇ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਇੱਕ ਕੈਂਪ ਲਗਾ ਕੇ ਲੋਕਾਂ ਨੂੰ ਬੁਲਾਇਆ ਗਿਆ, ਲੋਕਾਂ ਦੀ ਰਜਿਸਟ੍ਰੇਸ਼ਨ ਹੋ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਇੱਕ ਪਰਚੀ ਦਿੱਤੀ ਜਾਵੇਗੀ। ਇਹ ਪਰਚੀ ਲੈ ਕੇ ਉਹ ਇਨਰੋਲਮੈਂਟ ਸੈਂਟਰ ਜਾਣਗੇ, ਜਿੱਥੇ ਉਹਨਾਂ ਦਾ ਇਹ ਕਾਰਡ ਹੈ ਜਿਹੜਾ ਉਹ ਬਣ ਕੇ ਤਿਆਰ ਹੋ ਜਾਵੇਗਾ। ਤਾਂ ਇਹ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਆਗੂ ਸਾਹਿਬਾਨ ਨੇ ਇਹਨਾਂ ਨੂੰ ਕੱਲ ਜਿਹੜੀਆਂ ਮਸ਼ੀਨਾਂ ਦਿੱਤੀਆਂ, ਤਾਂ ਇਹ ਮਸ਼ੀਨਾਂ ਨਾਲ ਦੀ ਨਾਲ ਲੈ ਕੇ ਇੱਕ ਜਗ੍ਹਾ ਦੇ ਉੱਤੇ ਬੈਠ ਗਏ ਨੇ ਜਿੱਥੇ ਸਾਰੇ ਲੋਕ ਪਹੁੰਚ ਸਕਦੇ ਨੇ। ਤਾਂ ਵੱਡੀ ਗਿਣਤੀ 'ਚ ਲੋਕ ਪਹੁੰਚੇ ਨੇ, ਇਸ ਸਕੀਮ ਦਾ ਲਾਹਾ ਲੈ ਰਹੇ ਨੇ, ਆਪਣੇ ਸਿਹਤ ਬੀਮਾ ਯੋਜਨਾ ਦੇ ਕਾਰਡ ਬਣਾ ਰਹੇ ਨੇ। ਤਾਂ ਆਮ ਆਦਮੀ ਪਾਰਟੀ ਦੇ ਆਗੂ ਜਿਨ੍ਹਾਂ ਦੇ ਹੱਥਾਂ 'ਚ ਇਹ ਮਸ਼ੀਨਾਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਰਾਜੀਵ ਗੁਲਾਟੀ।
ਹਾਂ ਰਾਜੀਵ ਜੀ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ? ਵੱਡੀ ਗਿਣਤੀ 'ਚ ਲੋਕ ਪਹੁੰਚ ਰਹੇ ਨੇ ਕਾਰਡ ਬਣਾਉਣ।
ਹਾਂਜੀ, ਕਾਫੀ ਲੋਕੀ ਆ ਰਹੇ ਹੈਗੇ, ਬਣਵਾ ਰਹੇ, ਸਾਰੇ ਕਾਰਡ ਬਣਵਾ ਰਹੇ ਆ, ਕਾਫੀ ਲੋਕੀ ਆ ਰਹੇ ਹੈਗੇ।
ਡਾਕੂਮੈਂਟ ਕੀ ਕੀ ਲਏ ਜਾ ਰਹੇ ਨੇ?
Document, main document voter card use ਹੋ ਰਿਹਾ ਜੀ। ਵੋਟਰ ਕਾਰਡ ਲੈ ਕੇ ਆਓ, ਪਾਉਂਦੀ ਮਸ਼ੀਨ 'ਚ ਆਈਡੀ ਜਨਰੇਟ ਹੋ ਰਹੀ ਹੈ, ਉਹ ਲੋਕਾਂ ਨੂੰ ਪ੍ਰੋਵਾਈਡ ਕਰ ਰਹੇ। ਉਸ ਤੋਂ ਬਾਅਦ ਨਾਲ ਦੀ ਨਾਲ ਕਾਰਡ ਵੀ ਸਟਾਰਟ ਕਰਨ ਲੱਗੇ, ਬਣਾਉਣ ਲੱਗੇ।
ਨਹੀਂ, ਕਾਰਡ ਕਿੱਥੋਂ ਬਣ ਰਿਹਾ? ਇਹ ਪਰਚੀ ਕੀ ਦੇ ਰਹੇ ਹੋ ਤੁਸੀਂ?
ਪਹਿਲਾਂ ਅਸੀਂ ਕੀ ਕਰਦੇ ਹਾਂ, ਵੋਟਰ ਕਾਰਡ ਪਾਉਣ ਨਾਲ ਆਈਡੀ ਜਨਰੇਟ ਹੁੰਦੀ ਹੈ, ਸਲਿੱਪ ਜਨਰੇਟ ਹੁੰਦੀ ਹੈਗੀ, ਉਸ 'ਚ ਪੂਰੇ ਫੈਮਿਲੀ ਮੈਂਬਰ ਸਾਰੇ ਆ ਜਾਂਦੇ ਆ। ਉਹ ਆਈਡੀ ਜਨਰੇਟ ਹੋਣ ਤੋਂ ਬਾਅਦ ਕਾਰਡ ਫਿਰ ਅਲੱਗ ਅਪਲਾਈ ਕਰਦੇ ਜੀ।
ਠੀਕ ਹੈ, ਤੇ ਕਿੰਨੇ ਦਿਨਾਂ ਬਾਅਦ ਕਾਰਡ ਬਣ ਜਾਂਦਾ ਫਿਰ ਜਦੋਂ ਤੁਸੀਂ ਅੱਜ ਇਹ ਸਲਿੱਪ ਦੋਗੇ?
ਮੇ ਬੀ ਹਫਤੇ ਕੇ ਅੰਦਰ ਬਣ ਜਾਊਗਾ ਕਾਰਡ ਜੀ। ਹਾਂਜੀ।
ਤਾਂ ਫੇਸ 6 ਮੋਹਾਲੀ ਦਾ ਏਰੀਆ, ਜਿੱਥੇ ਵੱਡੀ ਗਿਣਤੀ 'ਚ ਲੋਕ ਆਪਣੇ ਕਾਰਡ ਬਣਾਉਣ ਵਾਸਤੇ ਪਹੁੰਚੇ ਨੇ। ਸਿਹਤ ਬੀਮਾ ਯੋਜਨਾ ਦਾ ਇਹ ਕਾਰਡ ਹੈ, ਲੋਕ ਆਪਣਾ ਵੋਟਰ ਕਾਰਡ ਤੇ ਆਧਾਰ ਕਾਰਡ ਲੈ ਕੇ ਪਹੁੰਚੇ ਨੇ। ਤਾਂ ਵੱਡੀ ਗਿਣਤੀ 'ਚ ਮਹਿਲਾਵਾਂ ਦਾ ਅਸੀਂ ਜ਼ਿਕਰ ਤਾਂ ਕਰ ਰਹੇ ਹਾਂ ਕਿਉਂਕਿ ਮਹਿਲਾਵਾਂ ਜਿਹੜੀਆਂ ਔਰਤਾਂ ਨੇ ਘਰ ਚਲਾਉਂਦੀਆਂ ਨੇ, ਤੇ ਜਦੋਂ ਘਰ ਦਾ ਕੋਈ ਮੈਂਬਰ ਬਿਮਾਰ ਹੋ ਜਾਂਦਾ ਸੀ ਤਾਂ ਇਹਨਾਂ ਨੂੰ ਆਪਣੇ ਗਹਿਣੇ ਵੇਚਣੇ ਪੈਂਦੇ ਸਨ, ਕਰਜ਼ਾ ਲੈਣਾ ਪੈਂਦਾ ਸੀ, ਰਿਸ਼ਤੇਦਾਰਾਂ ਦੇ ਕੋਲ ਜਾਣਾ ਪੈਂਦਾ ਸੀ। ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਲਾਜ ਮਹਿੰਗੇ ਹੁੰਦੇ ਸਨ, ਇਸ ਕਰਕੇ ਇਲਾਜ ਨਹੀਂ ਹੁੰਦਾ ਸੀ, ਘਰ ਦੇ ਮੈਂਬਰ ਦੀ ਜਾਨ ਵੀ ਚਲੀ ਜਾਂਦੀ ਸੀ ਤਾਂ ਪੈਸਾ ਵੀ ਲੱਗ ਜਾਂਦਾ ਸੀ। ਪਰ ਸਰਕਾਰ ਨੇ ਹੁਣ ਆਖ ਦਿੱਤਾ ਕਿ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਤੁਸੀਂ ਕਾਰਡ ਬਣਵਾਓ, ਆਪਣਾ ਕਾਰਡ ਹੈ ਜਿਹੜਾ ਤੁਸੀਂ ਹਸਪਤਾਲ ਦੇ ਵਿੱਚ ਦਿਖਾਓ, ਬਾਕੀ ਚਿੰਤਾ ਸਰਕਾਰ ਦੀ। ਸਾਡੇ ਨਾਲ ਕੁਝ ਮਹਿਲਾਵਾਂ ਨੇ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੰਜੂ।
ਮੰਜੂ ਜੀ, ਕਾਰਡ ਬਣ ਰਹੇ ਨੇ, ਕੀ ਕਹਿਣਾ ਚਾਹੋਗੇ?
ਕਹਿਣਾ ਮੈਂ ਚਾਹੂੰਗੀ ਕਿ ਇਹ ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਸਰਕਾਰ ਨੇ ਇਤਨੀ ਸਹੂਲਤ ਸਾਨੂੰ ਦਿੱਤੀ ਹੈ ਤੇ ਸ਼ੁਕਰੀਆ ਕਰਨਾ ਚਾਹੂੰਗੀ ਮੈਂ, ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ।
ਠੀਕ ਹੈ, ਜਦੋਂ ਪਹਿਲਾਂ ਕੋਈ ਘਰ ਦੇ ਵਿੱਚ ਤੁਹਾਡੇ ਬਿਮਾਰ ਹੋ ਜਾਂਦਾ ਸੀ ਤਾਂ ਪੈਸਿਆਂ ਦਾ ਇੰਤਜ਼ਾਮ ਕਿਵੇਂ ਕਰਦੇ ਸੀ ਤੁਸੀਂ?
ਪੈਸੇ ਦਾ ਇੰਤਜ਼ਾਮ ਬੜੀ ਮੁਸ਼ਕਲ ਨਾਲ ਹੁੰਦਾ ਸੀ ਜੀ, ਕਦੇ ਕਿਸੇ ਰਿਸ਼ਤੇਦਾਰ ਤੇ ਮੰਗਣਾ ਪੈਂਦੇ ਥੇ, ਠੀਕ ਹੈ, ਬੜੀ ਮੁਸ਼ਕਲ ਨਾਲ ਹੁੰਦਾ ਸੀ।
ਤੇ ਹੁਣ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਸਰਕਾਰ ਨੇ ਸਾਨੂੰ ਇਤਨੀ ਸਹੂਲਤ ਦਿੱਤੀ ਹੈ ਕਿ ਅਸੀਂ ਇਲਾਜ ਕਰਾ ਸਕਦੇ ਹਾਂ। ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਗਗਨਦੀਪ ਕੌਰ।
ਕੀ ਕਹਿਣਾ ਚਾਹੋਗੇ ਜਿਹੜੇ ਹੁਣ ਸਿਹਤ ਯੋਜਨਾ ਦੇ ਕਾਰਡ ਬਣਾਏ ਜਾ ਰਹੇ ਨੇ, ਖੁਸ਼ ਹੋ ਜੀ ਤੁਸੀਂ ਸਰਕਾਰ ਦੀ ਯੋਜਨਾ ਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹ ਬਹੁਤ ਵਧੀਆ ਕੀਤਾ ਮਾਨ ਸਰਕਾਰ ਨੇ, ਤਾਂ ਕਿਸੇ ਹੋਰ ਸਰਕਾਰ ਨੇ ਤਾਂ ਵੈਸੇ ਇਹ ਸਹੂਲਤ ਅੱਜ ਤੱਕ ਦਿੱਤੀ ਨਹੀਂ, ਜੋ ਇਹਨਾਂ ਨੇ ਦਿੱਤਾ ਬਹੁਤ ਵਧੀਆ। ਜਿੱਦਾਂ ਆਮ ਲੋਕਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਸੀ ਇਲਾਜ ਕਰਾਉਣ 'ਚ, ਉਹਨਾਂ ਨੂੰ ਵਿਚਾਰਿਆਂ ਨੂੰ ਬੜੀ ਦਿੱਕਤ, ਧੱਕੇ ਖਾਣੇ ਪੈਂਦੇ ਸੀਗੇ, ਲੇਕਿਨ ਹੁਣ ਇਸ ਯੋਜਨਾ ਨਾਲ ਉਹਨਾਂ ਨੂੰ ਬੜਾ ਲਾਭ ਮਿਲਣਾ, ਫਾਇਦਾ ਹੋਣਾ। ਜਿੱਦਾਂ ਉਹਨਾਂ ਦਾ ਕੋਈ ਮਰੀਜ਼ ਹੋਊਗਾ, ਉਹਨੂੰ ਹੈ ਨਾ ਟਰੀਟਮੈਂਟ ਅੱਛਾ ਮਿਲੂਗਾ। ਨਹੀਂ ਤਾਂ ਅੱਧੇ ਲੋਕ ਤਾਂ ਇੱਦਾਂ ਹੁੰਦਾ ਸੀਗਾ ਕਿ ਪੈਸਿਆਂ ਦੀ ਕਮੀ ਕਾਰਨ ਹੀ ਉਹਨਾਂ ਦੀ ਡੈਥ ਹੋ ਜਾਂਦੀ ਸੀਗੀ ਅਤੇ ਘਰ ਦੇ ਪਛਤਾਉਂਦੇ ਰਹਿੰਦੇ ਸੀਗੇ ਕਿਉਂਕਿ ਪੈਸਾ ਨਹੀਂ ਸੀਗਾ, ਅਤੇ ਕਈਆਂ ਦੇ ਉਹ ਪੈਸਾ ਲਾ ਦਿੰਦੇ ਸੀਗੇ ਅਤੇ ਬਾਅਦ 'ਚ ਗਰੀਬੀ ਨਾਲ ਉਹਨਾਂ ਦਾ ਬੁਰਾ ਹਾਲ ਹੁੰਦਾ ਸੀਗਾ। ਪਰ ਹੁਣ ਇਹ ਬਹੁਤ ਵਧੀਆ ਕੀਤਾ ਸਰਕਾਰ ਨੇ, ਜੋ ਗਰੀਬਾਂ ਦੀ ਆਵਾਜ਼ ਉਹਨਾਂ ਨੇ ਚੱਕੀ।
ਪਹਿਲਾਂ ਮਤਲਬ ਜਿਵੇਂ ਘਰ ਵਿੱਚ ਕੋਈ ਬਿਮਾਰ ਹੋ ਜਾਂਦਾ ਸੀ, ਤੁਸੀਂ ਜਿਵੇਂ ਤੁਸੀਂ ਦੱਸਿਆ, ਆਪਾਂ ਪਹਿਲਾਂ ਵੀ ਗੱਲ ਕੀਤੀ, ਕਿੱਥੋਂ ਕਿੱਥੋਂ ਪੈਸੇ ਮੰਗਣੇ ਪੈਂਦੇ ਸੀ, ਕੋਈ ਗਹਿਣਾ ਵੀ ਵੇਚਣਾ ਪੈਂਦਾ ਸੀ, ਕੀ ਕੀ ਉਪਰਾਲੇ ਕਰਨੇ ਪੈਂਦੇ ਸੀ?
ਸਭ ਕੁਛ ਵੇਚਣਾ ਪੈਂਦਾ, ਫਿਰ ਕੋਈ ਰਿਸ਼ਤੇਦਾਰ ਕੋਈ ਨਹੀਂ ਖੜਦਾ, ਸਭ ਕੁਛ ਕਿ ਜਿੱਦਾਂ ਕਰਜ਼ਾ ਵੀ ਚੱਕਣਾ ਪੈਂਦਾ, ਆਪਣੇ ਗਹਿਣੇ ਵੀ ਵੇਚਣੇ ਪੈਂਦੇ, ਕਈ ਵਾਰ ਤਾਂ ਪ੍ਰੋਪਰਟੀ ਤੱਕ ਵਿਕ ਜਾਂਦੀ ਹੈ, ਜਿੱਦਾਂ ਬੜਾ ਇਲਾਜ ਕਰਵਾਉਣਾ ਪੈਂਦਾ।
ਫਾਈਨੈਂਸ 'ਤੇ ਵੀ ਲੈਣੇ ਪੈਂਦੇ ਸੀਗੇ ਕਈ।
ਫਿਰ ਵੀ ਅਗਰ ਉਹਨਾਂ ਦੇ ਮਰੀਜ਼ ਨੂੰ ਕੋਈ ਦੇਖਦਾ ਨਹੀਂ ਹੋਸਪਿਟਲ 'ਚ, ਅਤੇ ਫਿਰ ਉਹਨਾਂ ਦਾ ਹੱਥ ਧੋਣਾ ਪੈਂਦਾ, ਪਿਛਲਿਆਂ ਦਾ ਵੀ ਉਹ ਹੋ ਜਾਂਦਾ ਅਤੇ ਜੋ ਚਲਾ ਜਾਂਦਾ ਉਹਦੇ ਲਈ ਵੀ ਬਹੁਤ ਮਾੜਾ ਹਾਲ ਹੁੰਦਾ।
ਪਰ ਹੁਣ ਇਹ ਜਦੋਂ ਕਾਰਡ ਤੁਹਾਡਾ ਬਣ ਜਾਊਗਾ, ਕਾਰਡ ਤੁਹਾਡੇ ਹੱਥ 'ਚ ਆਊਗਾ, ਤਾਂ ਤੁਹਾਨੂੰ ਕੋਈ ਫਿਕਰ ਕਰਨ ਦੀ ਲੋੜ ਰਹੂਗੀ ਪਿੱਛੇ?
ਨਹੀਂ ਜੀ, ਇਹਦੇ ਨਾਲ ਸਾਨੂੰ ਬਹੁਤ ਫਾਇਦਾ ਹੋਣਾ, ਜਿੱਦਾਂ ਆਮ ਜਨਤਾ ਨੂੰ ਬਹੁਤ ਜ਼ਿਆਦਾ, ਗਰੀਬਾਂ ਨੂੰ ਬਹੁਤ ਫਾਇਦਾ ਹੋਣਾ ਇਸ ਚੀਜ਼ ਦਾ, ਤਾਂ ਕਿ ਉਹਨਾਂ ਨੂੰ ਟੈਨਸ਼ਨ ਨਹੀਂ ਹੋਣੀ ਜਦੋਂ ਇਹ ਕਾਰਡ ਹੋਊਗਾ ਉਹਨਾਂ ਦੇ ਹੱਥ 'ਚ, ਜਿੱਦਾਂ ਮਰਜ਼ੀ ਉਹ ਲਾਭ ਚੱਕ ਸਕਦੇ ਆ। ਇਹ ਬਹੁਤ ਵਧੀਆ ਕੀਤਾ ਇਸ ਸਰਕਾਰ ਨੇ, ਬਹੁਤ।
ਪਹਿਲਾਂ ਕਿਸੇ ਸਰਕਾਰ ਨੇ ਇਦਾਂ ਕੋਈ ਯਤਨ?
ਕਿਸੇ ਸਰਕਾਰ ਨੇ ਇੱਦਾਂ ਦਾ ਕੁਛ ਪਹਿਲਾਂ ਨਹੀਂ ਕੀਤਾ, ਪਰ ਇਹ ਅੱਜ ਭਗਵੰਤ ਮਾਨ ਜੀ ਨੇ ਬਹੁਤ ਵਧੀਆ, ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਗਰੀਬਾਂ ਦੀ ਆਵਾਜ਼ ਚੱਕੀ।
ਠੀਕ ਹੈ। ਹਾਂਜੀ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਮਸ਼ਿੰਦਰ ਕੌਰ ਹੈ ਅਤੇ ਸਰ ਬਹੁਤ ਵਧੀਆ ਉਪਰਾਲਾ ਕੀਤਾ ਹੈਗਾ ਸਰਕਾਰ ਨੇ, ਅੱਜ ਦੀ ਸਰਕਾਰ ਨੇ ਗਰੀਬਾਂ ਲਈ, ਸਾਰਿਆਂ ਲਈ, ਈਵਨ ਕਿ ਇਕੱਲੇ ਗਰੀਬਾਂ ਲਈ ਨਹੀਂ, ਸਾਰਿਆਂ ਦੇ ਲਈ ਹੀ ਇਹ ਕਾਰਡ ਬਣਾਉਣੇ ਸ਼ੁਰੂ ਕੀਤੇ ਨੇ। ਕੋਈ ਉਹਨਾਂ ਨੇ ਵਿਤਕਰਾ ਨਹੀਂ ਰੱਖਿਆ, ਸਾਰਿਆਂ ਲਈ ਬਹੁਤ ਵਧੀਆ ਹੈਗਾ। ਸਾਡੇ ਕਾਰਡ ਬੜੇ ਵਧੀਆ ਤਰੀਕੇ ਨਾਲ ਬਣ ਰਹੇ ਨੇ ਅਤੇ ਬਾਕੀ ਸ਼ੁਕਰੀਆ, ਧੰਨਵਾਦ ਅੱਜ ਦੀ ਸਰਕਾਰ ਦਾ, ਅਤੇ ਅੱਗੋਂ ਤੋਂ ਵੀ ਅਸੀਂ ਸਾਡੇ ਬਾਰੇ ਸੋਚਣਗੇ, ਹੋਰ ਅੱਗੇ ਤੋਂ ਵਧੀਆ ਕੰਮ ਕਰਨਗੇ। ਹਾਂਜੀ।
ਮੇਰਾ ਸਵਾਲ ਹੈ, ਹਾਂ, ਪਹਿਲਾਂ ਜਦੋਂ ਘਰ 'ਚ ਕੋਈ ਬਿਮਾਰ ਹੋ ਜਾਂਦਾ ਸੀ ਤਾਂ ਘਰ ਦਾ ਜਿਹੜਾ ਮੇਨ ਬੰਦਾ ਸੀ ਉਹਨੂੰ ਫਿਕਰ ਪੈ ਜਾਂਦੀ ਸੀ ਵੀ ਮੈਂ ਹੁਣ ਇਹਨੂੰ ਠੀਕ ਵੀ ਕਰਾਉਣਾ ਹੈ, ਤੇ ਪੈਸਾ ਨਹੀਂ ਹੁੰਦਾ ਸੀ ਤੇ ਮਤਲਬ ਟੈਨਸ਼ਨਾਂ, ਕੰਮ ਵੀ ਕਰਨੇ ਨੇ। ਪਰ ਹੁਣ ਸਰਕਾਰ ਕਹਿੰਦੀ ਹੈ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਤੁਸੀਂ ਹਸਪਤਾਲ 'ਚ ਪਹੁੰਚੋ। ਕਿਵੇਂ ਦੇਖਦੇ ਹੋ ਇਹ ਫੈਸਲੇ ਤੋਂ ਬਾਅਦ ਤੁਹਾਡੇ ਦਿਲ 'ਚ ਕੀ ਆਉਂਦਾ ਹੈ ਵੀ ਕਿੱਦਾਂ ਦੇ ਵਿਚਾਰ ਨੇ ਜਿਹੜੇ ਹੁਣ ਆਉਂਦੇ ਨੇ?
ਸਰ, ਹੁਣ ਬਹੁਤ ਵਧੀਆ ਕੀਤਾ। ਪਹਿਲਾਂ ਸਾਨੂੰ ਇਹ ਟੈਨਸ਼ਨਾਂ ਰਹਿੰਦੀਆਂ ਸੀ, ਕੋਈ ਬਿਮਾਰ ਹੋ ਜਾਂਦਾ ਸੀ ਜਾਂ ਤਾਂ ਟੈਨਸ਼ਨ ਇਹ ਹੁੰਦੀ ਸੀ ਵੀ ਅਸੀਂ ਕਿੱਥੋਂ ਕਰਾਂਗੇ ਜੇ ਕੱਲ੍ਹ ਨੂੰ ਕੋਈ ਮੰਜੇ 'ਤੇ ਪੈ ਗਿਆ, ਕਿਉਂਕਿ ਜਿਹੜੇ ਸੀਗੇ ਖਰਚੇ ਨੇ, ਕਿਉਂਕਿ ਸਰਕਾਰੀ ਵਿੱਚ ਤਾਂ ਮਤਲਬ ਕਿ ਇੱਦਾਂ ਹੁੰਦਾ ਸੀ ਕਿ ਪ੍ਰਾਈਵੇਟ 'ਚ ਜਾ ਕੇ ਹੀ ਜ਼ਿਆਦਾ ਖਰਚੇ ਹੁੰਦੇ ਸੀ। ਸੋਚ ਸੋਚ ਕੇ ਨਾ ਉਹ ਮਤਲਬ ਟੈਨਸ਼ਨ 'ਚ ਆ ਜਾਂਦੇ ਸੀਗੇ, ਤਾਂ ਉਹਨਾਂ ਨੂੰ ਆਪਣੀ ਜ਼ਮੀਨ ਵੀ ਵੇਚਣੀ ਪੈਂਦੀ, ਗਹਿਣੇ, ਫਾਈਨੈਂਸ 'ਤੇ ਪੈਸਾ ਚੱਕਣਾ, ਰਿਸ਼ਤੇਦਾਰਾਂ ਮੂਹਰੇ ਹੱਥ ਜੋੜਨੇ ਪੈਂਦੇ ਸੀ, ਕਿਉਂਕਿ ਰਿਸ਼ਤੇਦਾਰ ਵੀ ਇਸ ਲਈ ਮਦਦ ਨਹੀਂ ਕਰਦੇ ਸੀ ਕਿ ਅੱਜ ਇਹਨਾਂ ਦਾ ਹਾਲਾਤ ਇੱਦਾਂ, ਪਤਾ ਨਹੀਂ ਕੱਲ੍ਹ ਨੂੰ ਮੋੜਨਗੇ ਜਾਂ ਨਹੀਂ ਮੋੜਨਗੇ। ਤਾਂ ਬਹੁਤ ਵਧੀਆ।
ਚਲੋ ਅਸੀਂ ਵੀ ਚਲੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਵੀ ਪਹਿਲਾਂ ਘਰ ਦੇ ਵਿੱਚ ਕੋਈ ਬਿਮਾਰ ਨਾ ਹੋਵੇ, ਸਾਰੇ ਆਪਣੇ ਘਰ 'ਚ ਹੱਸਦੇ ਖੇਡਦੇ ਰਹਿਣ। ਭੈਣ ਜੀ ਭਾਵੁਕ ਨਜ਼ਰ ਆ ਰਹੇ ਨੇ, ਕਿਉਂਕਿ ਇਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਰਿਸ਼ਤੇਦਾਰ ਵੀ ਜਵਾਬ ਦੇ ਜਾਂਦੇ ਨੇ ਜਦੋਂ ਘਰ ਦੇ ਵਿੱਚ ਕੋਈ ਬਿਮਾਰ ਪੈ ਜਾਵੇ। ਤਾਂ ਹੁਣ ਮਾਨ ਸਰਕਾਰ ਨੇ ਇਹਨਾਂ ਲੋਕਾਂ ਦੀ ਬਾਂਹ ਫੜੀ ਆ। ਇੱਥੇ ਕੋਈ ਅਮੀਰ ਜਾਂ ਗਰੀਬ ਦਾ ਭੇਦਭਾਵ ਨਹੀਂ ਰੱਖਿਆ ਗਿਆ। ਹਰ ਇੱਕ ਦੇ ਕਾਰਡ ਨੇ ਜਿਹੜੇ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਕਾਰਡ ਬਣ ਰਹੇ ਨੇ। ਇਹਨਾਂ ਦੇ ਚਿਹਰਿਆਂ ਤੇ ਖੁਸ਼ੀ ਵੀ ਹੈ, ਪਰ ਇਹ ਚਾਹੁੰਦੇ ਨੇ ਵੀ ਘਰ ਦੇ ਵਿੱਚ ਹਰ ਇੱਕ ਖੁਸ਼ ਰਹੇ, ਸ਼ਾਂਤੀ ਰਹੇ, ਕੋਈ ਵੀ ਬਿਮਾਰ ਨਾ ਹੋਵੇ। ਪਰ ਜੇਕਰ ਕੋਈ ਵੀ ਘਰ ਦਾ ਮੈਂਬਰ ਬਿਮਾਰ ਹੁੰਦਾ ਤਾਂ ਉਹ ਹਸਪਤਾਲ 'ਚ ਸਰਕਾਰੀ 'ਚ ਹੀ ਜਾਂਦੇ ਸੀ, ਪ੍ਰਾਈਵੇਟ 'ਚ ਜਾਣ ਤੋਂ ਡਰਦੇ ਸੀ, ਕਿਉਂਕਿ ਲੱਖਾਂ ਰੁਪਈਆ ਜੇਬ ਦੇ ਵਿੱਚ ਚਾਹੀਦਾ ਤਾਂ ਪ੍ਰਾਈਵੇਟ ਵਾਲੇ ਬੰਦੇ ਦਾ ਹਾਲ ਚਾਲ ਪੁੱਛਦੇ ਸੀ। ਪਰ ਹੁਣ ਇਹਨਾਂ ਦੀ ਜੇਬ 'ਚ ਸਰਕਾਰ ਨੇ 10 ਲੱਖ ਰੁਪਈਆ ਪਾ ਦਿੱਤਾ। ਜਦੋਂ ਇਹ ਕਾਰਡ ਬਣ ਜਾਵੇਗਾ ਤਾਂ ਸਮਝੋ ਤੁਹਾਡੇ ਕੋਲ 10 ਲੱਖ ਰੁਪਈਆ ਆ ਗਿਆ। ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਤੁਸੀਂ ਹਸਪਤਾਲ ਦੇ ਵਿੱਚ ਲਿਜਾ ਸਕਦੇ ਹੋ। ਮੈਡਮ, ਕਿੱਦਾਂ ਦੇਖਦੇ ਹੋ, ਹੁਣ 10 ਲੱਖ ਰੁਪਈਆ ਆ ਗਿਆ ਤੁਹਾਡੇ ਕੋਲ, ਹੁਣ ਤੁਹਾਨੂੰ ਬੇਫਿਕਰ ਹੋ ਗਏ ਤੁਸੀਂ ਵੀ ਕਾਰਡ ਆਊਗਾ, ਕਾਰਡ ਹੀ ਤੁਸੀਂ ਹਸਪਤਾਲ 'ਚ ਲਿਜਾਣਾ ਹੁਣ।
ਕੇ ਜਾਣਾ ਤੇ ਨਾਲੇ ਸਾਨੂੰ ਹੁਣ ਟੈਨਸ਼ਨ ਨਹੀਂ ਰਹੂਗੀ ਕਿ ਅਸੀਂ ਪਹਿਲਾਂ ਪੈਸਾ ਲੈ ਕੇ ਜਾਵਾਂਗੇ, ਕਿਸੇ ਤੋਂ ਮੰਗਾਂਗੇ ਤਾਂ ਫਿਰ ਹਸਪੀਟਲ 'ਚ ਅਸੀਂ ਆਪਣਾ ਮਰੀਜ਼ ਲੈ ਕੇ ਜਾਵਾਂਗੇ ਜਾਂ ਉਹਨੂੰ ਨਾ ਐਡਮਿਟ ਕਰਵਾ ਕੇ ਅਸੀਂ ਕਿਸੇ ਦੇ ਅੱਗੇ ਹੱਥ ਅੱਡਾਂਗੇ ਤਾਂ ਸਾਡਾ ਇਲਾਜ ਹੋਊਗਾ। ਹੁਣ ਇੱਦਾਂ ਸਾਡੇ ਕੋਲ ਪੈਸਾ ਹੋਊਗਾ, ਕਾਰਡ ਲੈ ਕੇ ਅਸੀਂ ਆਪਣੇ ਮਰੀਜ਼ ਨੂੰ ਉੱਥੇ ਲਿਜਾ ਕੇ ਆਪਣਾ ਇਲਾਜ ਕਰਵਾ ਸਕਦੇ ਹਾਂ। ਹੁਣ ਸਾਨੂੰ ਟੈਨਸ਼ਨ ਫਰੀ ਹੋ ਕੇ ਜਾ ਸਕਦੇ ਹਾਂ।
ਤੇ ਅੱਜ ਕਾਰਡ ਬਣਾਉਣ ਆਏ ਹੋ ਤੁਸੀਂ, ਕਿੰਨੇ ਮੈਂਬਰ ਨੇ ਤੁਹਾਡੇ ਘਰ ਦੇ?
5 ਮੈਂਬਰ ਹੈ ਜੀ।
ਸਾਰਿਆਂ ਨੂੰ ਲੈ ਕੇ ਆਏ ਹੋ?
ਨਹੀਂ ਜੀ, ਸਾਰੇ ਨਹੀਂ ਆਏ ਤੇ ਮੈਂ ਹਜੇ ਇਕੱਲੀ ਆਈ ਹਾਂ, ਫੋਟੋ ਕਰਾਉਣ ਸਾਰੇ ਆਉਣਗੇ ਬੱਚੇ।
ਸਾਰੇ ਆਣਗੇ। ਖੁਸ਼ੀ ਅੱਜ ਵੀ ਹੁਣ ਇਹ ਕਾਰਡ ਬਣ?
ਹਾਂਜੀ, ਬਹੁਤ ਖੁਸ਼ੀ ਹੈ।
ਠੀਕ ਹੈ। ਆ ਤੁਸੀਂ ਭਾਵੁਕ ਹੋ ਗਏ, ਤੁਹਾਡੀਆਂ ਅੱਖਾਂ 'ਚ ਹੰਝੂ ਕਿਉਂ ਆ ਗਏ ਭੈਣ ਜੀ?
ਸਰ ਇਸੀ ਲਈ ਆ ਗਏ ਸੀਗੇ ਕਿਉਂਕਿ ਸਰ ਮੇਰੇ ਹਸਬੈਂਡ ਦੀ ਵੀ ਡੈਥ ਹੋ ਚੁੱਕੀ ਹੈ। ਸਰ ਮੇਰੇ ਸਸੁਰ ਜੀ ਵੀ ਪੂਰੇ ਹੋ ਚੁੱਕੇ ਹੈ। ਮੇਰੀ ਬੇਟੀ ਦੀ ਸ਼ਾਦੀ ਕਰਨੀ ਸੀ ਮੈਂ, ਮੈਨੂੰ ਪਤਾ ਸਰ ਮੈਂ ਕਿੱਦਾਂ ਆਪਣਾ ਮਤਲਬ ਉਹ ਕੀਤਾ ਹੈਗਾ। ਸਰ ਇਸ ਲਈ ਮੈਂ ਭਾਵੁਕ ਹੋ ਗਈ ਹਾਂ।
ਮਤਲਬ ਚਲੋ ਕੋਈ ਨਹੀਂ, ਰੋਣਾ ਨਹੀਂ, ਸਰਕਾਰ ਨੇ ਤੁਹਾਡੀ ਬਾਂਹ ਫੜੀ ਹੈ ਤੇ ਹੁਣ ਕੋਈ ਵੀ ਜੇ ਢਿੱਲ ਮੱਠ ਹੁੰਦੀ ਹੈ ਤੁਸੀਂ ਇਹ ਕਾਰਡ ਲੈ ਕੇ ਜਾਇਓ ਹਸਪਤਾਲ 'ਚ, ਤੁਹਾਡਾ ਸਾਰਾ ਇਲਾਜ ਹੋਊਗਾ। ਕਿਵੇਂ ਦੇਖਦੇ ਹੋ, ਇਹ ਕੰਮ ਵਧੀਆ ਕੀਤਾ ਸਰਕਾਰ?
ਵਧੀਆ, ਸਰਕਾਰ ਤੋਂ ਬਹੁਤ ਖੁਸ਼ ਹਾਂ ਅਸੀਂ, ਬਹੁਤ ਵਧੀਆ ਕੀਤਾ ਜੀ, ਬਹੁਤ ਵਧੀਆ।
ਤਾਂ ਕੁਝ ਸਾਡੀਆਂ ਮਾਵਾਂ ਭੈਣਾਂ ਨੇ ਜਿਹੜੀਆਂ ਭਾਵੁਕ ਨਜ਼ਰ ਆਈਆਂ ਨੇ, ਕਿਉਂਕਿ ਇੱਕ ਤੁਸੀਂ ਦੇਖ ਸਕਦੇ ਹੋ ਅੱਖਾਂ 'ਚ ਹਜੇ ਵੀ ਹੰਝੂ ਨੇ। ਹੰਝੂ ਇਸ ਕਰਕੇ ਇਹ ਅੱਖਾਂ 'ਚ ਦੇਖੇ ਜਾ ਰਹੇ ਹੈ ਕਿਉਂਕਿ ਇਹਨਾਂ ਦਾ ਕਹਿਣਾ ਕਿ ਸਾਡੇ ਘਰ ਦੇ ਵਿੱਚ ਕਈ ਜਿਹੜੇ ਮੈਂਬਰ ਸੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਬਹੁਤ ਪੈਸਾ ਵੀ ਲੱਗਿਆ, ਸਾਰਾ ਕੁਝ ਘਰ ਦਾ ਲੁਟਾ ਦਿੱਤਾ ਗਿਆ, ਪਰ ਫਿਰ ਵੀ ਘਰ ਦੇ ਮੈਂਬਰ ਨੂੰ ਨਹੀਂ ਬਚਾ ਪਾਏ, ਕਿਉਂਕਿ ਪ੍ਰਾਈਵੇਟ ਹਸਪਤਾਲਾਂ ਵਾਲੇ ਲੱਖਾਂ ਰੁਪਈਆ ਮੰਗਦੇ ਨੇ ਤਾਂ ਤੁਹਾਡੇ ਮਰੀਜ਼ ਦੀ ਉਹ ਬਾਂਹ ਫੜਦੇ ਨੇ। ਪਰ ਹੁਣ ਮਾਨ ਸਰਕਾਰ ਨੇ ਤੁਹਾਡੀ ਬਾਂਹ ਫੜ ਲਈ ਹੈ। ਮਾਨ ਸਰਕਾਰ ਨੇ ਆਖ ਦਿੱਤਾ ਕਿ ਤੁਸੀਂ ਇਹ ਕਾਰਡ ਹਸਪਤਾਲ 'ਚ ਲੈ ਕੇ ਜਾਓ, ਬਾਕੀ ਸਾਰੀ ਜ਼ਿੰਮੇਵਾਰੀ ਤੇ ਸਾਰੀ ਚਿੰਤਾ ਸਾਡੀ ਹੈ।
ਸਾਰੀਆਂ ਦਵਾਈਆਂ, ਪਤੀ ਦਾ ਇਲਾਜ ਹੋਵੇ, ਸੱਸ ਸਹੁਰੇ ਦਾ ਇਲਾਜ ਹੋਵੇ, ਬੱਚੇ ਦਾ ਇਲਾਜ ਹੋਵੇ, ਸਾਰੇ ਇਲਾਜ, ਕੈਂਸਰ ਹੋਵੇ, ਦਿਲ ਦੀ ਬਿਮਾਰੀ ਹੋਵੇ, ਗੁਰਦਿਆਂ ਦੀ ਬਿਮਾਰੀ ਹੋਵੇ, ਵੱਡੇ ਆਪਰੇਸ਼ਨ ਹੋਣ, ਛੋਟੇ ਆਪਰੇਸ਼ਨ ਹੋਣ, ਸਾਰੇ ਹੁਣ 2350 ਬਿਮਾਰੀਆਂ ਨੇ। ਮੈਂ ਤੁਹਾਨੂੰ ਦੱਸ ਦਵਾਂ ਕਿ 2350 ਤੋਂ ਵੱਧ ਬਿਮਾਰੀਆਂ ਦਾ ਇਲਾਜ ਹੈ ਜਿਹੜਾ ਹੁਣ ਤੁਸੀਂ ਇਸ ਕਾਰਡ ਦੇ ਸਹਾਰੇ ਕਰਵਾ ਸਕਦੇ ਹੋ। ਕਿਸੇ ਵੀ ਹਸਪਤਾਲ 'ਚ ਜਾਓਗੇ ਕਾਰਡ ਲੈ ਕੇ, ਉੱਥੇ ਤੁਹਾਨੂੰ ਪੁੱਛਿਆ ਨਹੀਂ ਜਾਊਗਾ ਵੀ ਤੁਹਾਡੀ ਜੇਬ 'ਚ ਕਿੰਨੇ ਕੁ ਪੈਸੇ ਨੇ, ਕਿਉਂਕਿ ਸਰਕਾਰ ਨੇ ਇਹ ਕਾਰਡ ਦੇ ਵਿੱਚ 10 ਲੱਖ ਰੁਪਈਆ ਹਰ ਇੱਕ ਪਰਿਵਾਰ ਨੂੰ ਦੇ ਦਿੱਤਾ। ਤਾਂ ਇਹ ਲੋਕਾਂ ਦੇ ਚਿਹਰਿਆਂ 'ਚ ਅੱਜ ਖੁਸ਼ੀ ਹੈ। ਇੱਕ ਵਾਰੀ ਫਿਰ ਤੋਂ ਅਸੀਂ ਤਸਵੀਰਾਂ ਦਿਖਾਵਾਂਗੇ। ਤਸਵੀਰਾਂ ਤਾਂ ਦਿਖਾ ਰਹੇ ਹਾਂ ਕਿਉਂਕਿ ਲੋਕ ਵੱਡੀ ਗਿਣਤੀ 'ਚ ਕਾਰਡ ਬਣਾਉਣ ਪਹੁੰਚ ਰਹੇ ਨੇ। ਸਾਡੀਆਂ ਮਾਵਾਂ ਭੈਣਾਂ ਕਾਰਡ ਬਣਵਾ ਰਹੀਆਂ ਨੇ। ਵਿਧਾਇਕ ਕੁਲਵੰਤ ਸਿੰਘ ਇੱਥੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਜਿਹੜੇ ਉਹਨਾਂ ਦੇ ਵਰਕਰ ਨੇ ਮਸ਼ੀਨਾਂ ਕੱਲ੍ਹ ਲੈ ਕੇ ਆਏ ਨੇ, ਕੀ ਇਹਨਾਂ ਮਸ਼ੀਨਾਂ ਦੇ ਨਾਲ ਉਹ ਕਾਰਡ ਬਣਾ ਰਹੇ ਨੇ। ਪੂਰਾ ਜਾਇਜ਼ਾ ਜਿਹੜਾ ਵਿਧਾਇਕ ਕੁਲਵੰਤ ਸਿੰਘ ਇੱਥੋਂ ਲੈ ਕੇ ਗਏ ਨੇ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਲਾਈਨ ਲੱਗੀ ਹੋਈ ਹੈ, ਭੀੜ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ, ਕਿਉਂਕਿ ਲੋਕ ਚਾਹੁੰਦੇ ਨੇ ਸਾਡਾ ਇਹ ਕਾਰਡ ਬਣ ਜਾਵੇ, ਕਿਉਂਕਿ ਜਦੋਂ ਵੀ ਕੋਈ ਪਰਿਵਾਰ 'ਚ ਬਿਮਾਰ ਹੁੰਦਾ ਤਾਂ ਪਰਿਵਾਰ ਦੇ ਮੁਖੀਏ ਨੂੰ ਫਿਕਰ ਪੈ ਜਾਂਦੀ ਹੈ ਕਿ ਹੁਣ ਇਲਾਜ ਕਰਵਾਉਣਾ ਹੈ, ਪੈਸੇ ਚਾਹੀਦੇ ਨੇ। ਪਰ ਇਹ ਸਾਰੇ ਪੈਸੇ ਹੀ ਨੇ, ਇਹ ਇੱਕ ਤਰ੍ਹਾਂ ਕਹਿ ਸਕਦੇ ਹਾਂ ਵੀ ਹਰੇਕ ਪਰਿਵਾਰ ਨੂੰ 10 ਲੱਖ ਰੁਪਈਆ ਵੰਡਿਆ ਜਾ ਰਿਹਾ। ਤਾਂ ਇੱਕ ਕਾਰਡ ਦੇ ਜ਼ਰੀਏ ਇਹ ਪੈਸੇ ਨੇ ਜਿਹੜੇ ਲੋਕਾਂ ਦੇ ਘਰਾਂ ਤੱਕ ਪਹੁੰਚਣਗੇ। ਇਹ ਕਾਰਡ ਲੋਕਾਂ ਨੂੰ ਸੰਭਾਲ ਕੇ ਰੱਖਣਾ ਹੋਵੇਗਾ। ਜਦੋਂ ਹੀ ਕੋਈ ਢਿੱਲ ਮੱਠ ਹੁੰਦੀ ਹੈ ਤਾਂ ਉਹ ਬੇਫਿਕਰ ਹੋ ਕੇ ਕਿਸੇ ਵੀ ਪ੍ਰਾਈਵੇਟ ਸਰਕਾਰੀ ਹਸਪਤਾਲ 'ਚ ਪਹੁੰਚ ਸਕਦਾ ਹੈ ਤੇ ਆਪਣਾ ਇਲਾਜ ਕਰਵਾ ਸਕਦਾ ਹੈ। ਤਾਂ ਇਹ ਸਾਰੇ ਲੋਕਾਂ ਨੇ ਗੱਲਬਾਤ ਕੀਤੀ ਹੈ, Punjab ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਆਖਿਆ ਕਿ ਪਿਛਲੀਆਂ ਸਰਕਾਰਾਂ ਨੇ ਅਜਿਹੇ ਕੋਈ ਯਤਨ ਨਹੀਂ ਕੀਤੇ, ਪਰ ਮਾਨ ਸਰਕਾਰ ਨੇ ਉਹਨਾਂ ਦੀ ਬਾਂਹ ਫੜੀ ਹੈ, ਉਹਨਾਂ ਦੇ ਹਰ ਇੱਕ ਪਰਿਵਾਰ ਦਾ ਇਹ ਕਾਰਡ ਬਣਾ ਦਿੱਤਾ ਹੈ। 10 ਲੱਖ ਰੁਪਏ ਤੱਕ ਦਾ ਇਲਾਜ ਹੈ ਜਿਹੜਾ ਹੁਣ ਉਹ ਮੁਫਤ ਹੋਵੇਗਾ। ਕੈਮਰਾ ਪਰਸਨ ਗੋਲਡੀ ਦੇ ਨਾਲ ਤਜਿੰਦਰ ਚੰਦੀ ਦਾ unmute, ਮੋਹਾਲੀ।